ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਮਾਮਲਾ ਹਲੇ ਠੰਡਾ ਨਹੀਂ ਹੋਇਆ, ਪਰ ਚਰਚਾ ਦੇ ਵਿੱਚ ਆ ਗਈ ਸੀ ਪਟਿਆਲਾ ਦੀ ਪੰਜਾਬੀ ਯੂਨੀਵਰਸਿਟੀ। ਦਰਅਸਲ ਪੰਜਾਬੀ ਯੂਨੀਵਰਸਿਟੀ ਦਾ ਵੀ ਇੱਕ ਵਿਵਾਦਾਂ ਦੇ ਨਾਲ ਰਿਸ਼ਤਾ ਕਾਫੀ ਗੂੜ੍ਹਾ ਹੁੰਦਾ ਹੋਇਆ ਨਜ਼ਰ ਆ ਰਿਹਾ। ਲਗਾਤਾਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਵਿਦਿਆਰਥੀਆਂ ਦੇ ਵੱਲੋਂ ਧਰਨੇ ਪ੍ਰਦਰਸ਼ਨ ਕੀਤੇ ਜਾਂਦੇ ਨੇ ਆਪਣੇ ਹੱਕਾਂ ਨੂੰ ਲੈ ਕੇ। ਇੱਕ ਵਾਰ ਫਿਰ ਪੰਜਾਬੀ ਯੂਨੀਵਰਸਿਟੀ ਦੇ ਵੱਲੋਂ ਅਜਿਹਾ ਕੰਮ ਕਰ ਦਿੱਤਾ ਸੀ ਜਿਸ ਤੋਂ ਬਾਅਦ ਵਿਦਿਆਰਥੀਆਂ ਦੇ ਵਿੱਚ ਗੁੱਸਾ ਆਇਆ। ਵਿਦਿਆਰਥੀਆਂ ਦੇ ਵਿੱਚ ਗੁੱਸਾ ਦੇਖ ਕੇ ਯੂ ਟਰਨ ਮਾਰ ਲਿਆ ਪੰਜਾਬੀ ਯੂਨੀਵਰਸਿਟੀ ਦੇ ਵੱਲੋਂ। ਇਹ ਕਿਹੜਾ ਕੰਮ ਕੀਤਾ ਸੀ? ਦਰਅਸਲ ਦੱਸ ਦਈਏ ਕਿ ਜੋ ਗੋਲਡਨ ਚਾਂਸ ਹੁੰਦਾ ਵਿਦਿਆਰਥੀਆਂ ਦੇ ਲਈ, ਇੱਕ ਆਪਣੀ ਪੜ੍ਹਾਈ ਮੁਕੰਮਲ ਕਰਨ ਦਾ ਚਾਂਸ ਹੁੰਦਾ, ਗੋਲਡਨ ਚਾਂਸ। ਗੋਲਡਨ ਚਾਂਸ ਹੁੰਦਾ ਕਿ ਕਿਸੇ ਦੀ ਰੀਪੇਅਰ ਆ ਗਈ, ਇੱਕ ਵਾਰ ਨਹੀਂ ਨਿਕਲੀ, ਦੂਜੀ ਵਾਰ ਵੀ ਨਹੀਂ ਨਿਕਲੀ, ਫਿਰ ਇੱਕ ਚਾਂਸ ਮਿਲਦਾ, ਗੋਲਡਨ ਚਾਂਸ, ਆਖਰੀ ਚਾਂਸ, ਤਾਂ ਉਸ ਦੇ ਲਈ ਫੀਸ ਭਰੀ ਜਾਂਦੀ ਆ। ਤਾਂ ਪਹਿਲਾਂ ਜਿਹੜੀ ਫੀਸ ਅੱਠ ਹਜ਼ਾਰ ਰੁਪਏ ਹੁੰਦੀ ਸੀ, ਬਾਅਦ ਦੇ ਵਿੱਚ ਬਾਰਾਂ ਹਜ਼ਾਰ ਕਰ ਦਿੱਤੀ, ਫਿਰ ਉਸ ਦੀ ਗੋਲਡਨ ਚਾਂਸ ਦੀ ਫੀਸ ਵੀਹ ਹਜ਼ਾਰ ਕਰ ਦਿੱਤੀ, ਯਾਨੀ ਕਿ ਸਤਾਰਾਂ ਹਜ਼ਾਰ ਕਰ ਦਿੱਤੀ ਟੈਕਸ ਪਾ ਕੇ ਵੀਹ ਹਜ਼ਾਰ, ਤੇ ਫਿਰ ਆਖਰਕਾਰ ਹੁਣ ਤਰਵੰਜਾ ਹਜ਼ਾਰ ਰੁਪਏ ਗੋਲਡਨ ਚਾਂਸ ਦੀ ਫੀਸ ਕਰ ਦਿੱਤੀ ਸੀ, ਜਿਸ ਤੋਂ ਬਾਅਦ ਵਿਦਿਆਰਥੀਆਂ ਨੇ ਰੋਸ ਜਤਾਇਆ। ਵਿਦਿਆਰਥੀਆਂ ਦੇ ਵੱਲੋਂ ਕਿਹਾ ਗਿਆ ਕਿ ਇਸ ਤਰੀਕੇ ਦੇ ਨਾਲ ਵਿਦਿਆਰਥੀਆਂ ਦਾ ਭਵਿੱਖ ਖਰਾਬ ਕੀਤਾ ਜਾ ਰਿਹਾ, ਵਿਦਿਆਰਥੀ ਗੋਲਡਨ ਚਾਂਸ ਦੀ ਇੰਨੀ ਜ਼ਿਆਦਾ ਫੀਸ ਨਹੀਂ ਭਰ ਸਕਦੇ, ਤਾਂ ਵਿਰੋਧ ਹੋਇਆ। ਆਖਰਕਾਰ ਯੂਨੀਵਰਸਿਟੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਯੂ ਟਰਨ ਮਾਰਿਆ, ਝੁਕਣਾ ਪਿਆ ਤੇ ਆਖਰਕਾਰ ਫਿਰ ਵਾਈਸ ਚਾਂਸਲਰ ਦੇ ਵੱਲੋਂ ਪ੍ਰਸਤਾਵ ਭੇਜਿਆ ਗਿਆ ਉਪ ਰਾਸ਼ਟਰਪਤੀ ਨੂੰ, ਤਾਂ ਜਿਸ ਤੋਂ ਬਾਅਦ ਇਹ ਫੈਸਲਾ ਹੋਇਆ ਕਿ ਹੁਣ ਗੋਲਡਨ ਚਾਂਸ ਦੀ ਜਿਹੜੀ ਫੀਸ ਆ ਉਹ ਤਰਵੰਜਾ ਹਜ਼ਾਰ ਦੀ ਥਾਂ ਵੀਹ ਹਜ਼ਾਰ ਰੁਪਇਆ ਲਈ ਜਾਵੇਗੀ। ਸਤਾਰਾਂ ਹਜ਼ਾਰ ਰੁਪਏ ਫੀਸ, ਤਿੰਨ ਹਜ਼ਾਰ ਰੁਪਏ ਤੋਂ ਉੱਪਰ ਜਿਹੜਾ ਟੈਕਸ ਹੈ, ਤਾਂ ਵੀਹ ਹਜ਼ਾਰ ਪੰਜ ਸੌ ਰੁਪਇਆ ਜਿਹੜੀ ਹੁਣ ਗੋਲਡਨ ਚਾਂਸ ਵਾਲੇ ਵਿਦਿਆਰਥੀਆਂ ਨੂੰ ਫੀਸ ਭਰਨੀ ਪਵੇਗੀ। ਤਾਂ ਵਿਦਿਆਰਥੀਆਂ ਦਾ ਭਵਿੱਖ ਹਨੇਰੇ ਦੇ ਵਿੱਚ ਨਾ ਜਾਵੇ, ਇਸ ਦੇ ਕਰਕੇ ਪੰਜਾਬ ਮਾਫ ਕਰਨਾ ਪੰਜਾਬੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਦੇ ਵੱਲੋਂ ਇਹ ਵੱਡਾ ਸ਼ਲਾਘਾਯੋਗ ਕਦਮ ਕਹਿ ਸਕਦੇ ਹਾਂ, ਯੂ ਟਰਨ ਕਹਿ ਸਕਦੇ ਹਾਂ। ਪਰ ਵਿਦਿਆਰਥੀ ਜਿਹੜੇ ਨੇ ਉਹ ਧੰਨਵਾਦ ਕਰ ਰਹੇ ਨੇ, ਵਿਦਿਆਰਥੀ ਜਿਹੜੇ ਨੇ ਉਹ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਦਾ ਧੰਨਵਾਦ ਕਰ ਰਹੇ ਨੇ, ਯੂਨੀਵਰਸਿਟੀ ਦੇ ਪ੍ਰਸ਼ਾਸਨ ਦਾ ਧੰਨਵਾਦ ਕਰ ਰਹੇ ਨੇ, ਕਿਉਂਕਿ ਬਹੁਤ ਸਾਰੇ ਲੋਕ ਹੁੰਦੇ ਨੇ, ਬਹੁਤ ਸਾਰੇ ਵਿਦਿਆਰਥੀ ਹੁੰਦੇ ਨੇ ਜੋ ਇਸ ਤਰਵੰਜਾ ਹਜ਼ਾਰ ਫੀਸ ਭਰਨ ਦੇ ਕਾਬਿਲ ਨਹੀਂ ਹੁੰਦੇ ਗੋਲਡਨ ਚਾਂਸ ਦੇ ਲਈ। ਤਾਂ ਹੁਣ ਵੀਹ ਹਜ਼ਾਰ ਰੁਪਏ ਪੰਜ ਸੌ ਵੀਹ ਹਜ਼ਾਰ ਪੰਜ ਸੌ ਰੁਪਏ ਫੀਸ ਕਰ ਦਿੱਤੀ, ਤਾਂ ਕਈ ਵਿਦਿਆਰਥੀ ਹੋਣਗੇ ਜਿਹੜਾ ਆਪਣਾ ਭਵਿੱਖ ਚਾਨਣ ਦੇ ਵਿੱਚ ਕਰਨਾ ਚਾਹੁੰਦੇ ਨੇ, ਉਹ ਗੋਲਡਨ ਚਾਂਸ ਲੈ ਕੇ ਪਾਸ ਹੋ ਕੇ ਕਿਸੇ ਨੌਕਰੀ ਦੇ ਉੱਤੇ ਲੱਗ ਸਕਦੇ ਨੇ, ਕਿਸੇ ਕੰਮ ਦੇ ਉੱਤੇ ਲੱਗ ਸਕਦੇ ਨੇ, ਆਪਣੇ ਪੈਰਾਂ ਦੇ ਉੱਤੇ ਖੜੇ ਹੋ ਸਕਦੇ ਨੇ, ਰੁਜ਼ਗਾਰ ਕਮਾ ਸਕਦੇ ਨੇ। ਤੇ ਦੂਜੇ ਪਾਸੇ ਇਸ ਗੋਲਡਨ ਚਾਂਸ ਦੀ ਜਿਹੜੀ ਫੀਸ ਭਰਨ ਦੀ ਤਾਰੀਖ ਸੀ ਉਹ ਵੀ ਪਹਿਲਾਂ ਪੰਦਰਾਂ ਨਵੰਬਰ ਤੱਕ ਸੀ, ਪਰ ਹੁਣ ਪੰਦਰਾਂ ਨਵੰਬਰ ਤੋਂ ਵਧਾ ਕੇ ਵੀਹ ਨਵੰਬਰ ਤੱਕ ਕਰ ਦਿੱਤੀ ਗਈ ਹੈ। ਤਾਂ ਇਹ ਖੁਸ਼ੀ ਦੀ ਖਬਰ ਹੈ ਪੰਜਾਬ ਯੂਨੀਵਰਸਿਟੀ ਦੇ ਵਿੱਚ। ਤਾਂ ਹਾਲਾਂਕਿ ਮਾਮਲਾ ਭਖਿਆ ਹੋਇਆ ਸੈਨੇਟ ਚੋਣਾਂ ਨੂੰ ਲੈ ਕੇ ਕਿ ਸੈਨੇਟ ਦੀਆਂ ਚੋਣਾਂ ਦੀਆਂ ਤਰੀਕਾਂ ਦਾ ਐਲਾਨ ਕੀਤਾ ਜਾਵੇ, ਪਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵੱਲੋਂ ਯੂ ਟਰਨ ਮਾਰ ਕੇ ਵਿਦਿਆਰਥੀਆਂ ਨੂੰ ਇੱਕ ਵੱਡੀ ਖੁਸ਼ੀ ਦੇ ਦਿੱਤੀ ਆ। ਤਾਂ ਗੁਰੂ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸਮਾਗਮ ਦੇ ਚੱਲਦਿਆਂ ਹੋਇਆਂ ਵਿਦਿਆਰਥੀਆਂ ਦੇ ਵੱਲੋਂ ਕਿਹਾ ਗਿਆ ਸੀ, ਇੱਕ ਪਾਸੇ ਤਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਨਾਂ ਦੇ ਉੱਤੇ ਬਣੀ ਹੋਈ ਇਹ ਯੂਨੀਵਰਸਿਟੀ ਆ, ਪਰ ਦੂਜੇ ਪਾਸੇ ਸ਼ਹੀਦੀ ਸਮਾਗਮ ਮਨਾਇਆ ਜਾ ਰਿਹਾ, ਪਰ ਇੱਧਰ ਵਿਦਿਆਰਥੀਆਂ ਦੇ ਹੱਕਾਂ ਦੇ ਉੱਤੇ ਡਾਕਾ ਵੱਜ ਰਿਹਾ, ਵਿਦਿਆਰਥੀਆਂ ਦੀ ਜੇਬ ਦੇ ਉੱਤੇ ਡਾਕਾ ਵੱਜ ਰਿਹਾ। ਤਾਂ ਫਿਰ ਉਹ ਯੂਨੀਵਰਸਿਟੀ ਪ੍ਰਸ਼ਾਸਨ ਨੇ ਇਹ ਯੂ ਟਰਨ ਲਿਆ, ਇਹ ਵਿਦਿਆਰਥੀਆਂ ਦੇ ਹੱਕ ਦੇ ਵਿੱਚ ਵੱਡਾ ਫੈਸਲਾ ਕਰ ਦਿੱਤਾ। ਜਿਹੜੇ ਵਿਦਿਆਰਥੀਆਂ ਨੇ ਤਰਵੰਜਾ ਹਜ਼ਾਰ ਫੀਸ ਭਰ ਦਿੱਤੀ ਸੀ, ਉਹਨਾਂ ਵਿਦਿਆਰਥੀਆਂ ਦੀ ਵੀ ਫੀਸ ਵਾਪਸ ਕਰ ਦਿੱਤੀ ਜਾਵੇਗੀ, ਯਾਨੀ ਕਿ ਵੀਹ ਹਜ਼ਾਰ ਪੰਜ ਸੌ ਰੁਪਇਆ ਕਟੌਤੀ ਰੱਖ ਕੇ ਬਾਕੀ ਸਾਰੀ ਫੀਸ ਵਾਪਸ ਕਰ ਦਿੱਤੀ ਜਾਵੇਗੀ। ਪਹਿਲਾਂ ਵੀ ਅਜਿਹਾ ਮਾਮਲਾ ਜਿਹੜਾ ਆਇਆ ਸੀ ਪੰਜਾਬ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚੋਂ ਹੀ, ਤਾਂ ਕਈ ਵਿਦਿਆਰਥੀਆਂ ਦੀ ਜਿਹੜੀ ਆ ਫੀਸ ਵਾਪਸ ਕਰ ਦਿੱਤੀ ਸੀ। ਤਾਂ ਹੁਣ ਵੀ ਵਿਦਿਆਰਥੀਆਂ ਦੀ ਫੀਸ ਜਿਹੜੀ ਵਾਪਸ ਕਰ ਦਿੱਤੀ ਜਾਵੇਗੀ, ਤਾਰੀਖ ਜਿਹੜੀ ਵਧਾ ਦਿੱਤੀ ਗਈ ਆ। ਗੋਲਡਨ ਚਾਂਸ ਵਾਲੇ ਵਿਦਿਆਰਥੀਆਂ ਦੇ ਲਈ ਇਹ ਇੱਕ ਵੱਡੀ ਰਾਹਤ ਦੀ, ਵੱਡੀ ਖੁਸ਼ੀ ਦੀ ਖਬਰ ਆ। ਹੁਣ ਵਿਦਿਆਰਥੀਆਂ ਨੂੰ ਤਰਵੰਜਾ ਹਜ਼ਾਰ ਰੁਪਏ ਨਹੀਂ ਬਲਕਿ ਵੀਹ ਹਜ਼ਾਰ ਪੰਜ ਸੌ ਰੁਪਏ ਫੀਸ ਭਰਨੀ ਹੋਵੇਗੀ। ਬਾਕੀ ਹੀ ਜਦੋਂ ਫਿਰ ਇਸ ਤਰੀਕੇ ਦੇ ਨਾਲ ਕੋਈ ਗਲਤੀ ਮੰਨ ਲਵੇ, ਇਸ ਤਰੀਕੇ ਦੇ ਨਾਲ ਕੋਈ ਝੁਕ ਜਾਵੇ, ਯੂ ਟਰਨ ਮਾਰ ਜਾਵੇ, ਤਾਂ ਉਸ ਦੇ ਵਿੱਚ ਯੂਨੀਵਰਸਿਟੀ ਦਾ ਕੋਈ ਨੁਕਸਾਨ ਨਹੀਂ ਹੁੰਦਾ, ਯੂਨੀਵਰਸਿਟੀ ਦੀ ਸ਼ਲਾਘਾ ਹੀ ਹੁੰਦੀ ਆ। ਵਿਦਿਆਰਥੀ ਵੀ ਇਸ ਗੱਲ ਦੀ ਸ਼ਲਾਘਾ ਕਰ ਰਹੇ ਨੇ, ਪਰ ਭਵਿੱਖ ਦੇ ਵਿੱਚ ਅਜਿਹੇ ਫੈਸਲੇ ਲੈਣ ਤੋਂ ਪਹਿਲਾਂ ਸੌ ਵਾਰ ਸੋਚਣਾ ਚਾਹੀਦਾ ਕਿ ਇਹ ਫੈਸਲਾ ਵਿਦਿਆਰਥੀਆਂ ਦੇ ਲਈ ਕਿੰਨਾ ਭਾਰੂ ਪੈ ਸਕਦਾ।